ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ sandhu badarpuria dairy farm ਵਿੱਚ। ਪਹੁੰਚ ਚੁੱਕੇ ਹਾਂ ਮੇਲਾ ਮੁਕਤਸਰ ਮਾਘੀ। ਅੱਜ ਵੱਖਰੀ ਟਾਈਪ ਦੀ ਵੀਡੀਓ ਸੱਜਣੋਂ ਤੁਹਾਨੂੰ ਦਿਖਾ ਰਹੇ ਹਾਂ। ਕਰਪਾਈਨਾਂ, ਆਸ਼ੇ, ਮਹਿੰਦਰੇ, ਸੋਲਸ, ਸੋਨਾਲੀਕਾ, ਪਾਵਰ ਮਸ਼ੀਨਾਂ ਵੀ ਆ ਗਈਆਂ। ਦੇਖ ਸਕਦੇ ਜੀ ਅਗਲੇ ਬੰਨੇ ਜਿੱਥੇ ਕੱਟ ਲੱਗਣਾ ਹੈ। ਮਿੱਟੀ ਪੁੱਟਣ ਵਾਲੀ ਮਸ਼ੀਨਾਂ, ਰੋਟਾਵੇਟਰ, ਠੀਕ ਹੈ ਜੀ। ਵੱਖੋ ਵੱਖਰੇ ਨਜ਼ਾਰੇ ਦੇ ਐਟਮਾਂ ਇੱਥੇ ਆਈਆਂ, ਸੰਦ ਵੰਦ ਜ਼ਿਮੀਂਦਾਰਾਂ ਦੇ, ਜੋ ਬੜੇ ਵਧੀਆ ਢੰਗ ਦੇ ਨਾਲ ਖੇਤੀਬਾੜੀ ਕਰ ਸਕਦਾ ਹੈ ਕਿਸਾਨ। ਤੇ ਵੱਖੋ ਵੱਖਰੀ ਗਾਂਹ ਹੁਣ ਵੱਧਦੇ ਜਾਂਦੇ ਸੰਦ, ਕੋਈ ਇਹਨੇ ਆਹ ਕੱਢਤਾ, ਕਿਸੇ ਨੇ ਆਹ ਕੱਢਤਾ ਕੰਪਨੀ ਵਾਲੇ ਨੇ। ਹਰ ਕੰਪਨੀਆਂ ਵਾਲੇ ਇੱਥੇ ਆਪਣੀ ਮੁਕਤਸਰ ਮਾਘੀ 'ਤੇ ਇਹ ਸੰਦ ਲੈ ਕੇ ਆਉਂਦੇ ਵਿਖਾਉਣ ਨੂੰ ਕਿ ਵੱਧ ਤੋਂ ਵੱਧ ਭੈਣ ਭਰਾ ਵੇਖਣ, ਵੇਖ ਕੇ ਆਪਣੀਆਂ ਖਰੀਦਦਾਰੀ ਕਰਨ, ਕਰਕੇ ਇਸ ਮੇਲੇ ਦੇ ਵਿੱਚੋਂ ਲਾਹਾ ਖੱਟਣ। ਸੋਨਾਲੀਕਾ ਦੇ ਵੱਖੋ ਵੱਖਰੀ ਤਰੀਕੇ ਦੇ ਛੋਟੇ ਵੱਡੇ ਟਰੈਕਟਰ ਆ ਗਏ ਆ। ਇੱਕ ਬਿਲਕੁਲ ਛੋਟਾ ਵੀ ਹੈਗਾ ਏ, ਜਿਹੜਾ ਮਤਲਬ ਬਾਗ ਬੂਗ ਦੇ ਵਿੱਚ ਵਾਹੁਣਾ ਹੋਵੇ, ਬਿਲਕੁਲ ਛੋਟਾ। ਲਓ ਜੀ, ਨਿੱਕਾ ਜਿਹਾ, ਭਾਵੇਂ ਬੱਚੇ ਚਲਾਈ ਫਿਰਨ ਉਹਨੂੰ। ਰੋਟਾਵੇਟਰ ਆ ਗਏ ਨੇ, ਸਪਰੇਅ ਵਾਲੀਆਂ ਮਸ਼ੀਨਾਂ ਆ ਗਈਆਂ ਏ ਕਿ ਜਿੱਥੇ ਮਰਜ਼ੀ ਡੱਕ ਕੇ ਸਪਰੇਅ ਕਰੋ। ਤੇ ਐਟੋਮੈਟਿਕ ਜਿਹੜੀ ਆ ਚੱਲੀ ਜਾਂਦੇ ਪੰਪ ਤੇ ਨਾਲੀ ਦੀ ਲੋੜ ਆ ਫੜਨ।